ਇਹ ਸੁਵਿਧਾ ਦੇਣ ਵਾਸਤੇ ਪੰਜਾਬ ਸਰਕਾਰ ਵੱਲੋਂ ਮੁਹੱਲਾ ਕਲੀਨਿਕ ਖੋਲ੍ਹੇ ਗਏ ਨੇ ਤੇ ਮੁਹੱਲਾ ਕਲੀਨਿਕ ਦਾ ਫਾਇਦਾ ਕਾਫੀ ਜਿਹੜੇ ਲੋਕਾਂ ਨੂੰ ਹੁੰਦਾ ਦਿਖਾਈ ਦੇ ਰਿਹਾ ਵੀ। ਸਾਡੇ ਨਾਲ ਮੌਜੂਦ ਨੇ ਜਿਹੜੇ ਨੇ ਡਾਕਟਰ ਸਾਹਿਬ ਨੇ, ਉੱਥੇ ਨੋਡਲ ਅਫਸਰ ਨਿਯੁਕਤ ਕੀਤੇ ਗਏ ਨੇ ਡਾਕਟਰ ਗੁਰਮੇਲ ਰਾਮ ਜੀ, ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਕਿੰਨੇ ਜਿਹੜੇ ਫਿਰੋਜ਼ਪੁਰ
ਹੁਣ ਜੇਕਰ ਸ਼ੂਗਰ, ਗਠੀਆ ਜਾਂ ਹੋਰ ਟੈਸਟ ਕਰਵਾਉਣਾ ਹੋਵੇ ਜਾਂ ਕੋਈ ਦਵਾਈ ਲੈਣੀ ਹੋਵੇ ਤਾਂ ਪ੍ਰਾਈਵੇਟ ਹਸਪਤਾਲਾਂ ਦੇ ਖਰਚੇ ਦਾ ਡਰ ਨਹੀਂ ਸਤਾਉਂਦਾ, ਕਿਉਂਕਿ ਹੁਣ ਮੁਹੱਲਿਆਂ 'ਚ ਆਮ ਆਦਮੀ ਕਲੀਨਿਕ ਮੁਫਤ 'ਚ ਸੇਵਾਵਾਂ ਜੋ ਪ੍ਰਦਾਨ ਕਰ ਰਹੇ ਨੇ। ਪੰਜਾਬ 'ਚ ਹੁਣ ਤੱਕ ਅੱਠ ਸੌ ਬਤਾਲੀ ਆਮ ਆਦਮੀ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਨੇ, ਜਿਨ੍ਹਾਂ 'ਚ ਅੱਸੀ ਤਰ੍ਹਾਂ ਦੀਆਂ ਜ਼ਰੂਰੀ ਦਵਾਈਆਂ ਅਤੇ ਅਠੱਤੀ ਤਰ੍ਹਾਂ ਦੇ ਟੈਸਟਾਂ ਦੀ ਸਹੂਲਤ ਮੁਫਤ ਮੁਹੱਈਆ ਕਰਵਾਈ ਜਾ ਰਹੀ ਹੈ।
ਮੈਂ ਸ਼ਿਵਕਰਨ ਸਿੰਘ, ਅ, ਮੈਂ ਅ, ਦਿਲੋਂ ਅ, ਪੰਜਾਬ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ, ਜਿਸ ਨੇ ਹਰੇਕ ਮੁਹੱਲੇ ਵਿੱਚ ਮੁਹੱਲਾ ਕਲੀਨਿਕ ਖੋਲ੍ਹਿਆ ਹੈ, ਜਿਸ ਕਰਕੇ ਸਾਨੂੰ ਇਸ ਦਾ ਬਹੁਤ ਫਾਇਦਾ ਹੋਇਆ ਹੈ। ਮੁਹੱਲਾ ਕਲੀਨਿਕ ਨਾਲ ਸਾਡਾ ਬਹੁਤ ਫਾਇਦਾ ਹੋ ਕੇ ਸਾਨੂੰ ਫ੍ਰੀ ਦਵਾਈ ਮਿਲਦੀ ਹੈ। ਬਾਹਰ ਸਾਨੂੰ ਟੈਸਟ ਲਈ ਪੰਜ ਸੌ ਹਜ਼ਾਰ ਰੁਪਇਆ ਲੱਗਦਾ ਸੀ, ਪਰ ਇੱਥੇ ਟੈਸਟ ਵੀ ਫ੍ਰੀ ਹਨ।
ਅਗਰ ਅਸੀਂ ਕੋਈ ਟੈਸਟ ਕਰਵਾਉਣਾ ਹੋਵੇ ਤਾਂ ਹਜ਼ਾਰ ਪੰਜ ਸੌ ਤੋਂ ਘੱਟ ਸਾਨੂੰ ਟੈਸਟ ਨਹੀਂ ਹੁੰਦਾ ਹੈ, ਪਰ ਇੱਥੇ ਸਾਡਾ ਫ੍ਰੀ ਆਫ ਕੋਸਟ ਟੈਸਟ ਹੁੰਦਾ ਹੈ। ਇਸ ਲਈ ਮੁਹੱਲਾ ਕਲੀਨਿਕ ਸਾਡੇ ਲਈ ਬਹੁਤ ਲਾਭਦਾਇਕ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ।
ਇਹ ਸਭ ਮੁਮਕਿਨ ਹੋ ਪਾਇਆ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ, ਜਿਨ੍ਹਾਂ ਦਾ ਸੁਪਨਾ ਪੰਜਾਬ ਦੇ ਲੋਕਾਂ ਨੂੰ ਮੁਫਤ 'ਚ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਹੈ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ, ਕਿਉਂਕਿ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਸਿਹਤਮੰਦ ਪੰਜਾਬ ਇਹ ਦਾਰਾ ਸਿੰਘ ਦਾ ਪੰਜਾਬ ਹੈ, ਇਹ ਮਿਲਖਾ ਸਿੰਘ ਦਾ ਪੰਜਾਬ ਹੈ, ਇਹ ਹਾਕੀ ਦਾ ਫੌਜ 'ਚ ਭਰਤੀ ਹੋਣ ਵਾਲੇ ਜਰਨੈਲਾਂ ਦਾ ਪੰਜਾਬ ਹੈ।
ਜ਼ਿਲ੍ਹੇ ਦੇ ਵਿੱਚ ਜਿਹੜੇ ਨੇ ਕਲੀਨਿਕ ਖੁੱਲ੍ਹੇ ਗਏ ਨੇ ਤੇ ਉਹਦੇ 'ਚ ਕਿਸ ਤਰ੍ਹਾਂ ਦੀ ਸਹੂਲਤਾਂ ਜਿਹੜੀਆਂ ਆਮ ਲੋਕਾਂ ਨੂੰ ਮਿਲਦੀ ਪਈ ਹੈ? ਸਰ ਨਮਸਕਾਰ ਜੀ। ਸਰ, ਜਿਹੜੀਆਂ ਮੁਹੱਲਾ ਕਲੀਨਿਕ ਕਿੰਨੇ ਖੁੱਲ੍ਹੇ ਆ ਤੇ ਕੀ ਸਹੂਲਤਾਂ ਸਰ ਮਿਲ ਰਹੀਆਂ ਜੀ ਲੋਕਾਂ ਨੂੰ?
ਨਮਸਕਾਰ ਜੀ। ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਅਠਾਈ ਮੁਹੱਲਾ ਕਲੀਨਿਕ ਖੁੱਲ੍ਹੇ ਨੇ ਅਤੇ ਇਹਨਾਂ ਦੇ ਵਿੱਚ ਲੋਕਾਂ ਨੂੰ ਮੁਫਤ ਚੈੱਕਅਪ, ਮੁਫਤ ਦਵਾਈਆਂ, ਜਿਹੜੀਆਂ ਕਿ ਬਾਨਵੇਂ ਤਰ੍ਹਾਂ ਦੀਆਂ ਬਾਨਵੇਂ ਤਰ੍ਹਾਂ ਦੀਆਂ ਦਵਾਈਆਂ ਹੈਗੀਆਂ, ਅਠੱਤੀ ਤਰ੍ਹਾਂ ਦੇ ਜਿਹੜੇ ਟੈਸਟ ਹੈ ਉਹ ਫ੍ਰੀ ਕੀਤੇ ਜਾਂਦੇ ਆ ਅਤੇ ਲੋਕਾਂ ਦੇ ਘਰਾਂ ਦੇ ਨੇੜੇ ਹੀ ਇਹ ਸਹੂਲਤ ਜਿਹੜੀ ਸਰਕਾਰ ਵੱਲੋਂ ਮੁਹੱਈਆ ਕਰਵਾ ਰਹੀ ਹੈ, ਕਰਵਾਈ ਜਾ ਰਹੀ ਹੈ ਅਤੇ ਲੋਕਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋ ਰਿਹਾ।
ਸਰ, ਵੀ ਜੇ ਕਈ ਲੋਕ ਹੈ ਵੀ ਜਿਹੜੇ ਆਮ ਸਰਕਾਰੀ ਵੱਡੇ ਹਸਪੀਟਲ, ਸਿਵਲ ਹਸਪੀਟਲ ਨਹੀਂ ਆ ਪਾਉਂਦੇ ਕਿਉਂਕਿ ਰਸ਼ ਕਾਫੀ ਹੁੰਦਾ, ਤੇ ਮੁਹੱਲੇ ਕਲੀਨਿਕ 'ਚ ਉਹ ਸਹੂਲਤਾਂ ਮਿਲਦੀਆਂ ਜੋ ਸਿਵਲ ਹਸਪੀਟਲ ਮਿਲਦੀਆਂ?
ਜ਼ਰੂਰ, ਸਾਡੇ ਮੈਡੀਕਲ ਅਫਸਰ ਉੱਥੇ ਪ੍ਰੈਜ਼ੈਂਟ ਰਹਿੰਦੇ ਆ ਅਤੇ ਜਿੰਨੀ ਵੀ ਬੇਸਿਕ ਮੈਡੀਸਨਸ ਹੁੰਦੀਆਂ ਨੇ, ਬੇਸਿਕ ਸਹੂਲਤ ਲੋਕਾਂ ਨੂੰ ਚਾਹੀਦੀ ਆ ਔਰ ਐਟ the spot ਉਸੇ ਵੇਲੇ ਚਾਹੀਦੀ ਹੁੰਦੀ ਆ, ਉਹ ਮਿਲ ਜਾਂਦੀ ਆ। ਜੇ ਕੋਈ ਜ਼ਿਆਦਾ ਤਕਲੀਫ ਹੁੰਦੀ ਹੈ ਤਾਂ ਉਹਨਾਂ ਨੂੰ ਵੱਡੇ ਹਸਪਤਾਲ ਆਪਣੇ ਕੋਲ ਐਸ ਡੀ ਐਚ, ਡੀ ਐਚ 'ਤੇ ਰੈਫਰ ਕੀਤਾ ਜਾ ਸਕਦਾ।
ਸਰ, ਕੋਈ ਇੰਸੀਡੈਂਟ ਹੁੰਦਾ, ਜਿਵੇਂ ਕੋਈ ਐਕਸੀਡੈਂਟ ਕੇਸ ਹੁੰਦਾ, ਉਹ ਵੀ ਡੀਲ ਕਰਦੇ ਆ ਜਾਂ ਮਤਲਬ ਕਿ ਜਿਹੜੀ ਆਮ ਜ- ਜਿਹੜੀਆਂ ਛੋ- ਛੋਟੀਆਂ ਸਹੂਲਤਾਂ, ਉਹ ਮਤਲਬ ਕਿ ਜਿਹੜੀਆਂ ਪ੍ਰੋਬਲਮਸ ਹੁੰਦੀਆਂ ਲੋਕਾਂ ਨੂੰ ਸਰੀਰਿਕ, ਕੋਈ ਉੱਥੇ ਕਰਦੇ ਆ?
ਆਲਮੋਸਟ ਸਾਰੇ ਤਰ੍ਹਾਂ ਦੇ ਹੀ ਉੱਥੇ ਇਲਾਜ ਕੀਤਾ ਜਾਂਦਾ ਹੈ। ਬੇਸਿਕਲੀ ਆਪਣੇ ਓਪੀਡੀ ਬੇਸ 'ਤੇ ਇਲਾਜ ਜ਼ਿਆਦਾ ਕੀਤਾ ਜਾਂਦਾ, ਜਿਵੇਂ ਸਰਦੀਆਂ ਦੇ ਵਿੱਚ ਟਾਈਮ ਹੈਗਾ ਨੌ ਤੋਂ ਤਿੰਨ ਅਤੇ ਗਰਮੀਆਂ ਦਾ ਟਾਈਮ ਜਿਹੜਾ ਹੈਗਾ ਓਪੀਡੀ ਦਾ ਆਮ ਆਦਮੀ ਕਲੀਨਿਕ ਦਾ ਅੱਠ ਤੋਂ ਦੋ ਹੈ। ਅਤੇ ਜੇ ਉਸ ਤੋਂ ਬਾਅਦ ਕੋਈ ਤਕਲੀਫ ਹੁੰਦੀ ਹੈ ਤਾਂ ਨੇੜੇ ਦੇ ਜਿਹੜੀ C S C, P S C ਜਾਂ ਆਪਣੇ ਸਿਵਲ ਹਸਪਤਾਲ 'ਚ ਜਾ ਸਕਦਾ ਪੇਸ਼ੈਂਟ।
ਸਰ, ਕਿੰਨਾ ਕੁ ਸੁਧਾਰ ਵੇਖਣ ਨੂੰ ਮਿਲਿਆ ਵੀ, ਕਿਉਂਕਿ ਕਾਫੀ ਦਾਅਵੇ ਵੀ ਕੀਤੇ ਜਾ ਰਹੇ ਆ ਵੀ ਸਿਹਤ ਸਹੂਲਤਾਂ ਬਹੁਤ ਵਧੀਆ ਦੇ ਰਹੇ ਲੋਕਾਂ ਨੂੰ?
ਜੀ, ਸਰਕਾਰ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ ਆਮ ਆਦਮੀ ਕਲੀਨਿਕ ਬਣਾ ਕੇ, ਅਤੇ ਲੋਕਾਂ ਨੂੰ ਬਹੁਤ ਹੀ ਫਾਇਦਾ ਮਿਲ ਰਿਹਾ ਇਸ ਦਾ।
ਸਰ, ਐਂਬੂਲੈਂਸ ਸੁਵਿਧਾ ਵੀ ਹੁੰਦੀ ਹੈ ਜੀ?
ਹਾਂਜੀ।
ਸਰ, ਉਹ ਕਿਸ ਤਰ੍ਹਾਂ ਦੀ ਕੰਮ ਕਰਦੇ ਆ, ਕਿਹੜੀ ਲੋੜ ਵੇਲੇ ਜਿਹੜੀ?
ਜਿਵੇਂ ਇੱਕ ਸੌ ਅੱਠ ਐਂਬੂਲੈਂਸਿਸ ਆਪਣੀਆਂ ਸਰਕਾਰ ਵੱਲੋਂ ਪਹਿਲਾਂ ਹੀ ਪ੍ਰੋਵਾਈਡ ਕੀਤੀਆਂ ਹੋਈਆਂ, ਅਤੇ ਇੱਕ ਸੌ ਅੱਠ 'ਤੇ ਕੋਈ ਵੀ ਫੋਨ ਕਰਦਾ ਅਤੇ ਉਸੇ ਵੇਲੇ ਆਪਣੀ ਐਂਬੂਲੈਂਸ ਲੈ ਕੇ ਨੇੜੇ ਦੇ ਹਸਪਤਾਲ 'ਚ ਪਹੁੰਚ ਜਾਂਦੀ ਹੈ।
ਸਰ, ਕਿੰਨੀ ਕੁ ਮਤਲਬ ਓਪੀਡੀ ਹੋ ਜਾਂਦੀ ਹੈ ਜੀ ਦਿਨ ਦੀ, ਮਤਲਬ ਜੇ ਇੱਕ ਕਲੀਨਿਕ ਦੀ ਗੱਲ ਕੀਤੀ ਜਾਵੇ, ਆਈਡੀਆ ਜੀ?
ਤਕਰੀਬਨ ਜੇ ਆਪਾਂ ਐਵਰੇਜ ਲਾਈਏ ਤਾਂ ਸੌ ਕੁ ਦੇ ਨੇੜੇ ਓਪੀਡੀ ਹੋ ਜਾਂਦੀ ਹੈ ਕਲੀਨਿਕ ਦੀ।
ਮਤਲਬ ਹਜ਼ਾਰਾਂ ਲੋਕਾਂ ਨੂੰ ਫਾਇਦਾ ਹੋ ਰਿਹਾ ਜੀ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਦੇਖ ਸਕਦੇ ਹੋ ਸੀ ਡਾਕਟਰ ਸਾਹਿਬ ਸਾਡੇ ਨਾਲ ਜਿਹੜੇ ਨੋਡਲ ਅਫਸਰ ਨੇ, ਉਹਨਾਂ ਦਾ ਕਹਿਣਾ ਵੀ ਜਿਹੜੇ ਮੁਹੱਲਾ ਕਲੀਨਿਕ ਖੋਲ੍ਹੇ ਸਰਕਾਰ ਵੱਲੋਂ ਵਰਦਾਨ ਸਾਬਿਤ ਹੋ ਰਿਹਾ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜੋ ਲੋਕ ਹੈ ਇੱਥੋਂ ਜਿਹੜਾ ਆਪਣਾ ਇਲਾਜ ਕਰਵਾ ਕੇ ਉਹ ਘਰਾਂ ਨੂੰ ਜਾਂਦੇ ਆ ਤੇ ਵਧੀਆ ਜਿਹੜੀ ਸਹੂਲਤਾਂ ਨੂੰ ਮਿਲਦੀ ਪਈ ਆ, ਕਿਉਂਕਿ ਕੋਈ ਲੋਕ ਐਸੇ ਹੁੰਦੇ ਆ ਜੋ ਸਰਦੀਆਂ ਦੇ ਦਿਨਾਂ ਵਿੱਚ, ਗਰਮੀਆਂ ਦੇ ਦਿਨਾਂ ਦੇ ਵਿੱਚ ਵੀ ਦੂਰ ਜਿਹੜੇ ਵੱਡੇ ਹਸਪੀਟਲ 'ਚ ਪਹੁੰਚ ਨਹੀਂ ਕਰ ਪਾਉਂਦੇ। ਇਸ ਕਰਕੇ ਮੁਹੱਲਾ ਕਲੀਨਿਕ ਉਹਦੇ ਘਰ ਦੇ ਕੋਲ ਹੀ ਜਿਹੜਾ ਉਹ ਖੁੱਲ੍ਹੇ ਹੁੰਦੇ ਆ ਤੇ ਇਸ ਕਰਕੇ ਉਹ ਜਿਹੜੀਆਂ ਸਹੂਲਤਾਂ ਉੱਥੋਂ ਮਿਲ ਜਾਂਦੀਆਂ ਵੀ ਕਾਫੀ ਜਿਹੜੇ ਸਹਾਈ ਸਿੱਧ ਜਿਹੜੇ ਆ ਇਹ ਮੁਹੱਲਾ ਕਲੀਨਿਕ ਹੋ ਰਿਹਾ ਤੇ ਬਾਨਵੇਂ ਤਰ੍ਹਾਂ ਦੀਆਂ ਮੈਡੀਸਨ ਜਿਹੜੀਆਂ ਇੱਥੇ ਦਿੱਤੀਆਂ ਜਾ ਰਹੀਆਂ ਤੇ ਤੀਹ ਤੋਂ ਅਬਵ ਜਿਹੜੇ ਆ ਉਹ ਟੈਸਟ ਵੀ ਜਿਹੜੇ ਆ ਉਹ ਕੀਤੇ ਜਾ ਰਹੇ ਨੇ, ਤਾਂ ਕਿ ਲੋਕਾਂ ਨੂੰ ਜਿਹੜੀਆਂ ਸਹੂਲਤਾਂ ਫ੍ਰੀ ਆਫ ਕੋਸਟ ਜਿਹੜੀਆਂ ਮਿਲ ਸਕਣ, ਜੋ ਪੈਸਾ ਖਰਚ ਨਹੀਂ ਕਰ ਸਕਦੇ, ਤੇ ਜਿਹੜੀਆਂ ਸਹੂਲਤਾਂ ਆਮ ਗਰੀਬਾਂ ਵਾਸਤੇ ਬਣਾਈਆਂ ਗਈਆਂ ਸਰਕਾਰ ਵੱਲੋਂ, ਉਹ ਵੀ ਉੱਥੇ ਲੋਕਾਂ ਨੂੰ ਜਿਹੜੀਆਂ ਉਹ ਮਿਲਦੀਆਂ ਦਿਖਾਈ ਦੇ ਰਹੀਆਂ ਨੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, ਫਿਰੋਜ਼ਪੁਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।